ਰਿਸ਼ਤੇਦਾਰੀ ਦਾ ਮਾਮਲਾ, ਹਾਂ, ਕੋਈ ਨੋਬੜ ਹੁੰਦਾ ਮੈਂ ਬਹੁਤ ਕੁਛ ਕਰ ਦਿੰਦੀ। ਹਾਂ, ਦੇਖ, ਭੈਣ ਭਰਾਵਾਂ ਦੀ ਗੱਲ ਭੈਣ ਭਰਾਵਾਂ ਦੇ ਵਿੱਚ ਹੀ ਰਹੇ, ਤੀਜੇ ਨੂੰ ਭੜਕਣ, ਹਾਂ, ਕੰਨ ਵੇਲ ਨਾ ਪਵੇ ਕਿਸੇ ਦੇ। ਮੈਂ ਤਾਂ ਤੇਰੇ ਜੀਜੇ ਦੀ ਜੇਬ ਚੋਂ ਕੱਢ ਕੇ ਪੈਸੇ ਦਿੱਤੇ ਨੇ ਕੁੰਡੀ ਲਾ ਕੇ, ਕਦੇ 100 ਕੱਢ ਲੈਣਾ, ਕਦੇ 500 ਕੱਢ ਲੈਣਾ। ਹਾਂ, ਇਹ ਤਾਂ ਮੇਰੀ ਖੂਨ ਪਸੀਨੇ ਦੀ ਕਮਾਈ ਆ। ਹਾਂ, ਜੇ ਸੱਚ ਪੁੱਛਦਾ, ਜਦੋਂ ਜੇਬ 'ਚੋਂ ਪੈਸੇ ਕੱਢਦੀ ਆ, ਮੇਰੇ ਪ੍ਰਾਣ ਨਿਕਲਣ ਵਾਲੇ ਹੋ ਜਾਂਦੇ। ਤੈਨੂੰ ਇੰਨਾ ਪਤਾ ਕਿੰਨੇ ਔਖੇ ਨੇ ਕੱਢਣੇ? ਹਾਂ, ਜੇ ਆਲਾ ਉੱਠ ਖੜਾ, ਮੈਨੂੰ ਤਾਂ ਗੁੱਤੋਂ ਫੜ ਕੇ ਬਾਹਰ ਕੱਢ, ਤੁਸੀਂ ਵੀ ਨਹੀਂ ਝੱਲ ਸਕਦੇ ਫਿਰ ਮੈਨੂੰ, ਤੁਸੀਂ ਵੀ ਨਹੀਂ ਰੱਖਣਾ ਹੈਗਾ। ਮੇਰਾ ਖਰਚਾ ਇੰਨਾ, ਇੰਨੀਆਂ ਮੇਰੀਆਂ ਦਵਾਈਆਂ ਬੂਟੀਆਂ ਨੇ। ਦੇਖ ਮੇਰਾ ਵੀਰ, ਮੇਰੇ ਪੈਸੇ ਦੇ ਜਾ, ਹੋਰ ਨਾ ਸਾਰੀ ਨੰਗੀ ਚਿੱਟੀ ਦੁਨੀਆ 'ਚ ਗੱਲ ਹੋ ਜਾਵੇ ਕਿਤੇ। ਹਾਂ, ਫਿਰ ਮੈਂ ਤਾਂ ਮੇਰਾ ਹਾਜ਼ਮਾ ਵੀ ਨਹੀਂ ਇੰਨਾ, ਤੈਨੂੰ ਪਤਾ, ਮੇਰੇ ਤੋਂ ਨਿਕਲ ਵੀ ਜਾਣਾ ਮੂੰਹੋਂ। ਹਾਂ, ਮੇਰੇ ਦੇ ਜਾ ਵੀਰ ਬਣ ਕੇ ਪੈਸੇ। ਵਿਆਜ ਤਾਂ ਨਹੀਂ ਮੈਂ ਮੰਗਦੀ, ਮੂਲ ਮੂਲੇ ਮੰਗਦੀ ਆ ਮੈਂ ਤਾਂ। ਜਿਹੜਾ ਕੱਲ੍ਹ ਲਾਕਡਾਊਨ ਲੱਗਿਆ ਸੀ ਜਦ ਦਿੱਤੇ ਸੀ ਤੈਨੂੰ। ਹਾਂ, ਜਾਂ ਨੋਟਬੰਦੀ ਹੋਈ ਸੀ 2016 ਦੇ ਵਿੱਚ ਹੋਈ ਸੀ। ਲਾ ਲਾ ਹਿਸਾਬ ਕਿੰਨਾ ਚਿਰ ਹੋ ਗਿਆ। ਇੰਨੇ ਚਿਰ ਤਾਂ ਮੇਰੇ ਬੈਂਕ 'ਚ ਵੀ ਤਿੱਗਣੇ ਬਣ ਜਾਂਦੇ। ਹਾਂ, ਦੁੱਗਣੇ ਤਾਂ ਬਣਦੇ ਹੀ ਨਾ। ਹਾਂ, ਇੰਨਾ ਨਾ ਮੇਰੇ ਨਾਲ ਧੋਖਾ ਕਰ ਮੇਰਾ ਵੀਰ। ਮੈਂ ਤਾਂ ਪੰਜੀ ਪੰਜੀ ਜੇਬ 'ਚੋਂ ਕੱਢਦੀ ਸੀ ਉਹਦੇ ਸੁੱਤੇ ਪਏ ਦੇ। ਹਾਂ, ਜੇ ਕਿਤੇ ਉੱਠ ਕੇ ਮੈਨੂੰ ਦੇਖ ਲੈਂਦਾ, ਕਦੇ ਫੜ ਲੈਂਦਾ ਬੰਦਾ, ਹਾਂ, ਮੈਂ ਤਾਂ ਚੋਰੀ ਦੇ ਕੇਸ 'ਚ ਫਸ ਜਾਂਦੀ ਨਾ। ਹਾਂ, ਮੇਰਾ ਵੀਰ ਬਣ ਕੇ ਦੇਖ, ਮੈਂ ਤੈਨੂੰ ਵੀ ਨਾਲ ਫਸਾਉਂਗੀ ਵੀ ਮੈਨੂੰ ਤਾਂ ਇਹੀ ਕਹਿੰਦਾ ਸੀ ਵੀ ਇਹਦੀ ਜੇਬ 'ਚ ਪੈਸੇ ਕੱਢ ਲਿਆ ਕਰ। ਨਹੀਂ, ਮੇਰੇ ਪੈਸੇ ਦੇ ਜਾ। ਹਾਂ, ਔਖਾ ਦੇ ਸੌਖਾ ਦੇ, ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਦੇ। ਮੈਂ ਕਿਹੜਾ ਜ਼ਮੀਨ 'ਚੋਂ ਹਿੱਸਾ ਲੈ ਕੇ, ਤੂੰ ਤਾਂ ਮੇਰੇ ਵਾਲੇ ਕੁੰਡੀ ਵਾਲੇ ਵੀ ਲੈ ਗਿਆ। ਹਾਂ, ਮਾੜੀ ਮੋਟੀ ਤਾਂ ਸ਼ਰਮ ਕਰੋ। ਹਾਂ, ਨਹੀਂ ਦੇਖ, ਮੇਰੇ ਹੁਣ ਪੈਸੇ ਦੇ ਜਾ, ਨਹੀਂ ਫਿਰ ਮੈਂ ਕੇਸ ਕਰ ਦੂੰ ਤੇਰੇ ਤੇ। ਹਾਂ, ਮੈਂ ਨੰਗਾ ਚਿੱਟਾ ਕਹਿ ਦੇਣਾ ਵੀ ਮੈਂ ਤਾਂ ਆਪਣੀ ਘਰ ਵਾਲੇ ਦੀ ਜੇਬ 'ਚੋਂ ਕੱਢ ਸੀ, ਮੈਂ ਕਿਹੜਾ ਕਿਸੇ ਗੁਆਂਢੀਆਂ ਦੇ ਕੱਢਣੀ ਆਉਂਦੀ ਸੀ। ਹਾਂ, ਫੇਰ ਨਾ ਮੈਨੂੰ ਕਹੀਂ।